ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਿਆ ਜਾਂਦਾ Nehal dairy farm ਤੇ। ਲੈ ਮਿੱਤਰੋ, ਜੇਕਰ ਮੈਸਾਂ ਰਿਪੀਟ ਮਾਰਦੀਆਂ ਨੇ ਤੇ ਉਹਦੇ ਲਈ ਅੱਜ ਆਪਾਂ ਦਵਾਈ ਲੈਣ ਆਏ ਸੀ। ਆਪਾਂ ਆਏ ਸੀ ਬਰਨਾਲੇ। ਬਰਨਾਲੇ ਉਰੇ ਬੈਦ ਸਾਹਿਬ ਦਵਾਈ ਦਿੰਦਾ ਤੇ ਆਪਾਂ ਉਹ ਤੋਂ ਪਹਿਲਾਂ ਵੀ ਲੈ ਕੇ ਗਏ ਸੀ, ਬਹੁਤ ਵਧੀਆ ਰਿਜ਼ਲਟ ਆਉਂਦਾ ਹਨਾ। ਤੇ ਹੈਮੋਫੈਕਸ ਦੀ ਦਵਾਈ ਦਿੰਦੇ ਨੇ, ਦਵਾਈ ਬਹੁਤ ਵਧੀਆ। ਇਹ ਰੋਡ ਤੇ ਪੈ ਜਾਂਦਾ, ਇਹਦਾ ਬਰਨਾਲਾ ਰੋਡ ਬਰਨਾਲੇ ਨੂੰ ਜਾਂਦਾ ਤੇ ਮੂਹਰੇ ਆਹ ਗੁਰੂ ਘਰ ਦਾ ਆ ਜਾਂਦਾ ਤੇ ਸਾਹਮਣੇ ਦੁਕਾਨ ਹੈ ਗੁਰੂ ਘਰ ਦੇ ਤੇ ਆਹ ਹੰਡਿਆਇਆ ਰੋਡ ਹੈ। ਹੰਡਿਆਏ ਰੋਡ ਤੇ ਬਰਨਾਲੇ ਰੋਡ, ਬਰਨਾਲੇ ਨੂੰ ਜਾਂਦੇ ਹੋਏ ਦੁਕਾਨ ਹੈ, ਮੂਹਰੇ ਗੁਰੂ ਘਰ ਹੈ। ਤੇ ਬੈਦ ਸਾਹਿਬ ਤੋਂ ਆਪਾਂ ਦਵਾਈ ਲੈ ਕੇ ਗਏ, ਆਪਾਂ ਵਰਤੀ ਹੋਈ ਆ ਦਵਾਈ। ਰਿਪੀਟ ਮਾਰਦੀ ਹੋਵੇ, ਮੈਂਸ ਰਹਿੰਦੀ ਨਾ ਹੋਵੇ ਵਾਰ-ਵਾਰ, ਫੁੱਲ ਗਾਰੰਟੀ ਤੇ। ਤੇ ਜਾਂ ਕੋਈ ਹੋਰ ਵੀ ਲਹੂ ਆਪਾਂ ਪੁੱਛਦੇ ਹਾਂ ਵੀ ਕੀ ਕੁਛ ਹੈ ਤੇ ਵੀ ਕਾਹਦੇ ਵਾਸਤੇ ਦਵਾਈ ਦਿੰਦੇ ਨੇ ਬੰਦਿਆਂ ਨੂੰ ਵੀ, ਸਾਰੇ ਕਾਸੇ ਨੂੰ ਵੈਦ ਸਾਹਿਬ ਦਵਾਈ ਦਿੰਦੇ ਨੇ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂਜੀ ਵੀਰ ਜੀ।
ਤੇ ਆਪਾਂ ਕਾਹਦੀ ਕਾਹਦੀ ਦਵਾਈ ਦਿੰਦੇ ਆ ਜੀ?
ਦਵਾਈ ਆਪਾਂ ਸਾਰੇ ਕਾਸੇ ਦੀ ਹੋਈ, ਬੰਦਿਆਂ ਦੇ ਰੋਗਾਂ ਦੀ ਵੀ, ਪਸ਼ੂਆਂ ਦੇ ਰੋਗਾਂ ਦੀ ਵੀ, ਜਿਹੜੀ ਡਾਕਟਰਾਂ ਤੋਂ ਕੋਈ ਬਿਮਾਰੀ ਨਹੀਂ ਠੀਕ ਹੁੰਦੀ, ਉਹ ਸਾਰੀਆਂ ਦਾ ਆਪਣੇ ਕੋਲ ਹੱਲ ਹੈਗਾ।
ਅੱਛਾ ਜੀ। ਹਾਂਜੀ, ਠੀਕ ਹੈ ਜੀ। ਜਿਵੇਂ ਮੈਸਾਂ ਰਹਿੰਦੀਆਂ ਨਹੀਂ ਹੈਗੀਆਂ ਫਿਰ ਵਾਰ-ਵਾਰ
ਮੱਝਾਂ ਗਾਈਆਂ ਰਹਿੰਦੀਆਂ ਨਹੀਂ ਜਾਂ ਥਣ ਖੜੇ ਹੁੰਦੇ ਆ 2-2 3-3 ਸਾਲ ਦੇ, ਸਾਰੇ ਠੀਕ ਹੋ ਜਾਂਦੇ ਆ।
ਠੀਕ ਹੈ ਜੀ। ਜਿਵੇਂ ਥਣ 'ਚ ਮੂੰਹ ਸੜੀ ਹੋ ਜਾਂਦੀ ਹੈ, ਬੰਦ ਹੋ ਜਾਂਦਾ ਹੈ।
ਸਾਰੇ ਕੁਝ, ਹਾਂ ਹਾਂ, ਸਾਰੇ ਠੀਕ ਹੋ ਜਾਂਦੇ।
ਠੀਕ ਹੈ ਜੀ। ਜੇ ਕੋਈ ਬੰਨ ਪਿਆ ਹੋਵੇ ਪਸ਼ੂ ਨੂੰ?
ਉਹਦਾ ਵੀ ਪੱਕਾ ਵਧੀਆ ਇਲਾਜ,
ਠੀਕ ਹੈ, ਫੁੱਲ ਆਪਣਾ ਗਾਰੰਟੀ ਦੀ ਹੈ।
ਐਨ ਤਸੱਲੀ ਬਖਸ਼।
ਠੀਕ ਹੈ। ਜੇ ਲੋਹਾ ਲੂਹਾ ਖਾ ਜੇ, ਉਹਦਾ ਕੋਈ ਇਲਾਜ ਹੀ ਨਹੀਂ ਹੁੰਦਾ, ਡਾਕਟਰਾਂ ਤੋਂ ਆਪਾਂ ਆਪਰੇਸ਼ਨ ਵੀ ਕਰਾ ਲੈਂਦੇ ਹਾਂ।
ਉਹਦਾ ਵੀ ਇਲਾਜ ਹੁੰਦਾ ਹੈ, ਉਹਦਾ ਵੀ ਇਲਾਜ ਹੈਗਾ
ਠੀਕ ਹੈ ਜੀ, ਆਪਣੇ ਕੋਲੇ ਉਹਦਾ ਵੀ ਇਲਾਜ ਹੈ ਪੂਰਾ 100% ਬਚਾਉਣ ਦੀ ਕੋਸ਼ਟ ਹੈ।
ਪੂਰਾ ਵਧੀਆ। ਹਾਂ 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 ਹਾਂ, ਬਚਦੇ ਨੇ, ਨਿਰੇ ਹੀ ਡੰਗਰ ਬਚਾਈ ਜਾਂਦੇ ਆ। ਜਿਹੜਾ ਕੇਰਾਂ ਸਾਡੇ ਕੋਲ ਆ ਗਿਆ, ਉਹ ਫਿਰ ਉਹਨੂੰ ਕੁਝ ਨਹੀਂ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਜਿਵੇਂ ਪਿੱਛੇ ਮੂੰਹ ਖੁਰ ਆਇਆ ਸੀ, ਮੂੰਹ ਖੁਰ ਜਿਹਦਾ ਮਰ ਗਏ ਮਰ ਗਏ ਕੋਈ, ਜਿਹੜੇ ਆਪਣੇ ਕੋਲ ਆ ਗਏ ਉਹ ਮੁੜ ਕੇ ਦੂਜੇ ਦਿਨ ਨੂੰ ਠੀਕ।
ਹਾਂਜੀ ਹਾਂ, ਠੀਕ ਹੈ ਜੀ। ਇੱਕ
ਜਾਂ ਜਿਨ੍ਹਾਂ ਨੂੰ ਮੂੰਹ ਖੁਰ ਆ ਜਾਂਦਾ, ਆਪਾਂ ਕਹਿੰਦੇ ਵੀ ਲਾਗ ਦੀ ਬਿਮਾਰੀ ਆ ਇਹ, ਮੈਂ ਦਵਾਈ ਦੇ ਦੇਣਾ।
ਹਾਂਜੀ,
ਜਿਹੜੇ ਬੰਦੇ ਡੰਗਰ ਤੰਦਰੁਸਤ ਨੇ, ਉਹਨਾਂ ਨੂੰ ਪਹਿਲਾਂ ਹੀ ਦੇ ਦਿਓ, ਉਹਨਾਂ ਨੂੰ ਹੁੰਦਾ ਹੀ ਨਹੀਂ, ਫਿਰ ਚਾਹੇ ਇਕੱਠੇ ਬੰਨ ਦਿਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਉਹ ਗਾਈਆਂ ਦੇ ਆਈ ਸੀ ਉਹ ਦਵਾਈ ਜੋ, ਹਾਂਜੀ, ਠੀਕ ਹੈ।
ਲੱਪੀ ਸਕਿਨ ਉਹ ਬਥੇਰੀਆਂ ਮੈਂ ਹਜ਼ਾਰਾਂ ਡੰਗਰ ਠੀਕ ਕੀਤੇ ਆ।
ਉਹ ਬਾਹਲੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਉਹ ਬੁਖਾਰ ਹੋ ਕੇ ਗਰਮ ਸਰਦ ਹੁੰਦਾ ਸੀ ਡੰਗਰ, ਬਸ ਉਹਦਾ ਨਾਮ ਲੱਪੀ ਸਕਨ ਕਹਿ ਲਓ, ਕੁਛ ਕਹਿ ਲਓ, ਉਹ ਵੀ ਸਾਰੇ
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਅਗਲਾ ਪਸ਼ੂ ਵੇਚਦਾ ਦਾ, ਮੈਂਸ ਹੁੰਦੀ ਆ 2 ਲੱਖ ਦੀ, ਲੱਖ ਦੀ, ਤੇ ਉਹ ਹਾਰ ਕੇ ਕੱਟਿਆਂ ਵਾਲੇ ਨੂੰ 20-30 ਹਜ਼ਾਰ ਦੀ ਵੇਚ ਦਿੰਦਾ।
ਨਾ ਨਾ
ਦੇਖੋ, ਗੱਭਣ ਰਹਿਣ ਵਾਸਤੇ ਡਾਕਟਰ 2-4 ਵਾਰੀ ਟੀਕਾ ਜਾਂ ਕਪਾਸਾਨ ਤੋਂ ਕਰਾਉਣੇ ਆ, ਰਹਿੰਦੀ ਨਹੀਂ ਹੈਗੀ।
ਬਿਲਕੁਲ ਆਪਣੇ ਕੋਲ 100% ਡੰਗਰ ਠੀਕ ਹੋ ਜਾਂਦੇ ਨੇ।
ਤੇ ਠੀਕ ਹੈ ਜੀ, ਵੀ ਆ ਵੇਚਣ ਦੀ ਲੋੜ ਨਹੀਂ ਹੈਗੀ ਵੀ ਕੱਟਿਆਂ ਵਾਲੇ ਨੂੰ ਵੀ ਆਪਾਂ ਤੋਂ ਦਵਾਈ ਆ ਕੇ ਲਿਆ ਸਕਦਾ।
ਨਾ ਨਾ, ਵੇਚਣ ਦੀ ਨਾ। ਹਾਂ ਹਾਂ, ਜਦੋਂ ਮਰਜ਼ੀ ਆਓ।
ਜਦੋਂ ਮਰਜ਼ੀ ਆਓ ਫੋਨ ਕਰਕੇ। ਤੁਹਾਡਾ ਨੰਬਰ ਕੀ ਹੈ?
ਨੰਬਰ ਮੇਰਾ 98764 34372।
79732 12802, ਦੋ ਨੰਬਰ ਹੈ।
ਅੱਛਾ ਜੀ, ਦੁਬਾਰੇ ਬੋਲ ਦਿਓ। 98 764 ਜੀ।
764 34372, 79732 12802।
ਠੀਕ ਹੈ, ਨਾਮ ਕੀ ਹੈ ਜੀ ਆਪਣਾ?
ਵੈਦ ਕੇਸਰ ਸਿੰਘ, ਬਰਨਾਲੇ ਵਾਲਾ।
ਬਰਨਾਲੇ ਵਾਲਾ ਜੀ। ਇਹ ਆਪਣਾ ਪੈ ਜਾਂਦਾ ਜਿਹੜਾ ਹੰਡਿਆਇਆ ਤੋਂ
ਹੰਡਿਆਇਆ ਰੋਡ ਬਰਨਾਲਾ, ਸਾਹਮਣੇ ਗੁਰਦੁਆਰਾ ਪ੍ਰਗਟਸਰ।
ਪ੍ਰਗਟ ਸਰ ਸਾਹਮਣੇ ਦੁਕਾਨ ਹੈ ਜੀ ਆਪਣੀ ਬਣੀ ਹੋਈ।
ਹਾਂ ਹਾਂ ਹਾਂ,
ਜਿਹੜਾ ਹੰਡਿਆਏ ਨੂੰ ਜਦੋਂ ਉਧਰੋਂ ਤਾਂ ਬਰਨਾਲਾ ਹੰਡਿਆਏ ਤੋਂ ਆ ਕੇ ਬਰਨਾਲੇ ਤੋਂ ਵਿਚਾਲੇ ਆ ਜੀ।
ਹੰਡਿਆਏ ਤੇ ਬਰਨਾਲੇ ਦੇ ਵਿਚਾਲੇ ਆ ਇਹਨੂੰ ਗੁਰਦੁਆਰੇ ਨੂੰ ਆਮ ਸਾਡੇ ਪਿੰਡਾਂ ਦੇ ਲੋਕ ਅੱਧ ਵਾਲਾ ਗੁਰਦੁਆਰਾ ਕਹਿੰਦੇ ਨੇ।
ਅੱਧ ਵਾਲਾ ਜੀ।
ਹਾਂ, ਉਹਦਾ ਨਾਮ ਪ੍ਰਗਟਸਰ ਹੈ ਤੇ ਉਹਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ, ਠੀਕ ਹੈ ਜੀ। ਬਸ ਜਦੋਂ ਉਧਰੋਂ ਆਉਂਦਾ ਬਠਿੰਡੇ ਰੋਡ ਤੋਂ ਬਰਨਾਲੇ ਕੰਨੀ ਹੋ ਜੇ, ਸ਼ਹਿਰ 'ਚ ਐਂਟਰ ਹੋ ਜੇ,
ਹਾਂ ਹਾਂ, ਹੰਡਿਆਇਆ ਚੌਂਕ ਤੋਂ 2 ਕਿਲੋਮੀਟਰ ਹੈ, ਕਚਹਿਰੀ ਚੌਂਕ ਤੋਂ 1.5 ਕਿਲੋਮੀਟਰ ਵਿਚਾਲੇ।
ਵਿਚਾਲੇ ਆ ਗਏ ਜੀ ਕਚਹਿਰੀ ਤੇ ਹੰਡਿਆਏ ਰੋਡ ਦੇ।
ਹਾਂ ਹਾਂ, ਕੋਲੇ ਪੈਟਰੋਲ ਪੰਪ ਹੈ, ਭਾਰਤ ਪੈਟਰੋਲੀਅਮ ਤੇ ਨਿਸ਼ਾਨੀ ਹੈ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਬੰਦਿਆਂ ਦੀ ਵੀ ਦਵਾਈ ਹੈ ਜੀ ਕਿਸੇ ਦੀ?
ਬੰਦਿਆਂ ਦੇ ਪਿੱਤੇ ਦੀ ਪਥਰੀ, ਗੁਰਦੇ ਦੀ ਪਥਰੀ, ਰੀਹ ਨਲ ਦਾ ਦਰਦ ਜਿਹੜਾ ਇੱਕ ਲੱਤ 'ਚ ਹੁੰਦਾ, ਡਾਕਟਰ ਕਹਿੰਦਾ ਮਣਕੇ ਦਬੇ ਆ,
ਹਾਂ, ਜਾਂ ਕੋਈ ਕਹਿੰਦਾ ਜੀ ਨਾੜ ਬਲੌਕ ਹੋ ਗਈ।
ਆਪਣਾ ਬਲੌਕ, ਉਹ ਸਾਰਾ ਕੁਝ ਠੀਕ ਹੋ ਜਾਂਦਾ।
ਠੀਕ ਹੈ ਜੀ। ਢੂਈ ਦੀ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਢੂਹੀ ਦੀ ਪ੍ਰੋਬਲਮ ਇਹੀ ਜ਼ਿਆਦਾ ਹੁੰਦੀ ਆ।
ਠੀਕ ਹੈ ਜੀ।
ਡਾਕਟਰਾਂ ਕੋਲ ਜਾਂਦੇ ਆਪਾਂ, ਡਾਕਟਰ ਕਹਿੰਦੇ ਨੇ ਮਣਕੇ ਦਬੇ ਆ, ਨਾੜਾਂ ਬਲੌਕ ਨੇ।
ਹਾਂ ਜੀ, ਹਾਂ ਜੀ।
ਨਾੜਾਂ ਤਾਂ ਬਲੌਕ ਹੁੰਦੀਆਂ ਨੇ, ਪਰ ਮਣਕਾ ਨਹੀਂ ਕੋਈ ਦਬਦਾ ਹੁੰਦਾ, ਇਹ ਦਵਾਈ ਖਾਣ ਨਾਲ ਠੀਕ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਚਾਹੇ 20 ਸਾਲ ਪੁਰਾਣਾ ਹੋਵੇ।
ਕੋਈ ਮਰਜ਼ੀ ਆਏ ਆਪਾਂ। ਠੀਕ ਹੈ ਜੀ। ਪੁਰਾਣੇ ਤੋਂ ਪੁਰਾਣਾ ਜਿਹੜਾ ਡਾਕਟਰਾਂ ਦਾ ਜਵਾਬ ਆਪਾਂ ਉਹ।
ਇਹਨੂੰ ਪੰਜਾਬੀ 'ਚ ਰੀਂਗਣ ਦਾ ਦਰਦ ਕਹਿੰਦੇ ਹੁੰਦੇ ਅੱਗੇ, ਰੀਂਗਣ ਵਾ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਨਾੜਾਂ 'ਚ ਹਵਾ ਹੁੰਦੀ ਹੈ, ਉਹਨੂੰ ਵਾ ਕਹਿ ਕੇ ਮਤਲਬ ਲੱਤ ਖਿੱਚ ਕੇ ਤੁਰਨ ਲੱਗ ਜਾਂਦਾ, ਉਹਨੂੰ ਰੀਂਗਣ ਕਹਿੰਦੇ ਹੁੰਦੇ ਆ।
ਠੀਕ ਹੈ ਜੀ। ਜੇ ਕੋਈ ਪਸ਼ੂ ਨਾ ਦੁੱਧ ਦਿੰਦਾ ਹੋਵੇ, ਕਈ ਵਾਰੀ ਪਸ਼ੂ ਹੁਣ ਐਂ ਲਾ ਲਓ ਸੂ ਪਿਆ, ਪਿਛਲੀ ਵਾਰ ਆਪਣੇ ਤੋਂ ਪਸ਼ੂ ਨੇ 15 ਲੀਟਰ ਦੁੱਧ ਦਿੱਤਾ ਹੈ, ਇਸ ਵਾਰ ਐਂ ਲਾ ਲਓ ਵੀ 10 'ਤੇ ਖੜ੍ਹਾ, ਉਹਦਾ ਆਪਣੇ ਕੋਲ ਹੈਗਾ ਦੁੱਧ ਪੈਦਾ ਕਰਦਾ ਨਾ ਜ਼ਿਆਦਾ।
ਦੁੱਧ ਵਧਾਉਣਾ ਹੋਵੇ, ਹਾਂ, ਉਹ ਵੱਧ ਜਾਂਦਾ ਪੂਰਾ ਵਧੀਆ। ਹਾਂ ਹਾਂ, ਚਾਹੇ ਲੱਕੜ ਚੋਂ ਦੁੱਧ ਕੱਢਦਾ ਨੇ।
ਠੀਕ ਹੈ ਜੀ। ਵੀ ਕਈ ਵਾਰੀ
ਜਿਹੜੇ ਡੰਗਰ ਘਾਟੇ ਨਾਲ ਸੂ ਪਾਉਂਦੇ ਨੇ।
ਹੁਣ ਆਪਾਂ ਪਾਊਡਰ ਪਾਈ ਜਾਂਦੇ ਹਾਂ ਜਾਂ ਦਾਣਾ ਪਾਈ ਜਾਂਦੇ ਹਾਂ, ਉਹ ਪਸ਼ੂ 10 'ਤੇ ਹੀ ਖੜ੍ਹਾ ਰਹਿੰਦਾ, ਪਿਛਲੀ ਵਾਰ ਤਾਂ ਅਗਲਾ ਕਹਿੰਦਾ 15 ਦਿੱਤਾ।
ਹਾਂ ਹਾਂ ਹਾਂ, ਨਹੀਂ ਵੱਧ ਜਾਂਦਾ, ਵੱਧ ਜਾਂਦਾ
ਠੀਕ ਹੈ ਜੀ, ਆਪਣੇ ਕੋਲ ਉਹਦਾ ਵੀ ਇਲਾਜ ਹੈ।
ਪੂਰਾ ਵਧੀਆ।
ਠੀਕ ਹੈ ਜੀ। ਕਈ ਵਾਰੀ
ਜੇ ਘਾਟੇ ਨਾਲ ਸੂਪੇ, ਉਹਦਾ ਵੀ ਦੁੱਧ ਬਣ ਜਾਂਦਾ।
ਅੱਛਾ ਜੀ, ਜੇ ਹੁਣ ਕਈ ਵਾਰੀ ਆ ਉਹ ਫਲ ਡਿੱਗ ਜਾਂਦਾ ਕੋਈ।
ਕਈ ਵਾਰੀ ਅਫਸਰ ਝੋਟੀਆਂ ਨੇ, ਜਿਵੇਂ ਬੀਬੀਆਂ ਬੁੜੀਆਂ ਦੇ ਦੁੱਧ ਨਹੀਂ ਉਤਰਦਾ, ਇਹਨਾਂ ਦੇ ਵੀ ਨਹੀਂ ਉਤਰਦਾ।
ਹਾਂ ਜੀ, ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਫਿਰ ਇਹ ਲੱਤਾਂ ਮਾਰੀ ਜਾਂਦੀਆਂ ਨੇ, ਬੱਚੇ ਨੂੰ ਨਹੀਂ ਲੈਂਦੀਆਂ। ਉਹਦਾ ਕਾਰਨ ਹੁੰਦਾ ਵੀ ਉਹਦੇ ਥੱਲੇ ਦੁੱਧ ਨਹੀਂ ਹੈਗਾ। ਜਦੋਂ ਆਪਾਂ ਦਵਾਈ ਦੁੱਧ ਦਾ ਵਧਾਉਣ ਵਾਲੀ ਦਵਾਈ ਦੇ ਦਿੰਦੇ ਆ, ਫਿਰ ਉਹ ਬੱਚਾ ਵੀ ਲੈਣ ਲੱਗ ਜਾਂਦੀ, ਲੱਤਾਂ ਮਾਰਨ ਵੀ ਹਟ ਜਾਂਦੀ।
ਹਾਂ, ਇੱਕ ਠੀਕ ਹੈ ਜੀ, ਠੀਕ ਹੈ। ਕਈ ਵਾਰੀ ਪਹਿਲਣ ਝੋਟੀਆਂ ਹੁੰਦੀਆਂ ਨੇ, ਦੇਖੋ ਸੂ ਪਈਆਂ, ਜਦੋਂ ਸੂ ਪਈਆਂ ਉਹ ਬੱਚਾ ਨਹੀਂ ਲੈਂਦੀਆਂ, ਕਈ ਵਾਰ ਲੈਂਦੀਆਂ ਵੀ ਨਹੀਂ, ਉਹ ਨਹੀਂ ਕਰਦੀਆਂ, ਦੁੱਧ ਨਹੀਂ ਹੁੰਦਾ, ਉਹਦਾ ਵੀ ਆਪਾਂ ਬੱਚਾ ਲੈਣ ਦਾ ਵੀ ਇਲਾਜ।
ਹਾਂ, ਉਹਦਾ ਕਾਰਨ ਇਹੀ ਹੁੰਦਾ ਨਾ। ਹਾਂ ਹਾਂ, ਬੱਚੇ ਦੂਜੇ ਤੀਜੇ ਦਿਨ ਨੂੰ ਬੱਚੇ ਦੇ ਮਗਰ ਭੱਜਣ ਲੱਗ ਜਾਂਦੀ ਹੈ।
ਠੀਕ ਹੈ। ਉਹਦਾ ਮੈਂ ਵੀ ਲੈ ਕੇ ਗਿਆ ਸੀ ਤੁਹਾਤੋਂ ਪਹਿਲਾਂ।
ਹਾਂ ਹਾਂ, ਬਸ ਤੁਸੀਂ
ਹਾਂ, ਬੱਚਾ ਲੈਣ ਲੱਗ ਗਈ ਸੀ, ਪਹਿਲਾਂ ਝੋਟੀ ਸੂਈ ਸੀ, ਤੰਗ ਕਰਦੀ ਸੀ, ਉਹਦਾ ਰਿਜ਼ਲਟ ਤਾਂ ਸਾਨੂੰ ਵੀ ਬਹੁਤ ਵਧੀਆ।
ਹਾਂ ਹਾਂ, ਉਹ ਜਿੰਨੀ ਮਰਜ਼ੀ ਲੱਤਾਂ ਮਾਰਦੀ ਆ, ਦੂਜੇ ਤੀਜੇ ਦਿਨ ਨੂੰ ਖੜ ਜਾਂਦਾ ਨੇ।
ਠੀਕ ਹੈ ਜੀ, ਹਾਂ, ਠੀਕ ਹੈ ਜੀ। ਹੋਰ ਜੀ ਬਾਕੀ?
ਬਾਕੀ ਮੈਂ 24 ਘੰਟੇ ਇੱਥੇ ਹੀ ਆ, ਜਦੋਂ ਮਰਜ਼ੀ ਆਓ।
ਠੀਕ ਹੈ ਜੀ, ਜਦੋਂ ਮਰਜ਼ੀ ਆਵੇ ਕੋਈ ਫੋਨ ਕਰਕੇ ਆ ਜੇ ਤੁਹਾਨੂੰ।
ਹਾਂ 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 ਹਾਂ,
ਠੀਕ ਹੈ ਜੀ, ਆਪਾਂ ਤੁਹਾਡਾ ਨੰਬਰ ਵੀ ਨਾਲ ਲਾ ਦਾਂਗੇ ਵੀਡੀਓ 'ਚ, ਜਦੋਂ ਮਰਜ਼ੀ ਆ ਜਿਓ ਜੀ।
ਠੀਕ ਹੈ।
ਵਧੀਆ ਤੁਹਾਡੀ
ਤੁਸੀਂ ਉਹਦੇ ਮੈਚ ਕਰੋ ਨਾ ਵੀ ਅਸੀਂ ਆਪ ਦਵਾਈ ਵਰਤੀ ਹੈ ਇਹਨਾਂ ਦੀ, ਸਾਡੇ ਵਧੀਆ ਰਿਜ਼ਲਟ ਨੇ।
ਜਦੋਂ ਮਰਜ਼ੀ ਆਇਓ, ਉਹਦੀ ਤੁਹਾਨੂੰ ਮੈਚ ਕਰੋ। ਠੀਕ ਹੈ ਜੀ। ਹਾਂ, ਵਰਤੀ ਹੈ ਜੀ, ਮੈਂ ਬੋਲਤਾ ਉਹਦਾ।
ਹਾਂ।
ਹਾਂ ਵੀ ਆਪਾਂ ਅਸੀਂ ਤਾਂਹੀਓ ਬਾਰ-ਬਾਰ ਉਰੇ ਆਉਣੇ ਆ ਦੁਬਾਰੇ, ਹਨਾ ਜੀ। ਨੁਕਸਾਨ ਹੋਈ ਜਾਂਦਾ ਬੰਦੇ ਦਾ, ਪਸ਼ੂ ਰਹਿੰਦਾ ਨਹੀਂ, ਕਿਉਂ ਡੰਗਰ ਪੱਲੋਂ ਖਾਣ ਲੱਗ ਜਾਂਦਾ ਜੀ।
ਹੋਰ ਹਾਂਜੀ ਹਾਂ, ਸਭ ਤੋਂ ਜ਼ਿਆਦਾ ਪ੍ਰੋਬਲਮ ਹੀ ਥਣ ਖੜੇ ਦੀ ਤੇ ਰਿਪੀਟ ਦੀ ਆਉਂਦੀ ਆ।
ਜਦੋਂ ਜੇ ਹੁਣ ਮਹੀਨੇ ਡੇਢ ਦੋ ਮਹੀਨਿਆਂ ਦਾ।
ਜਿਹੜੀਆਂ ਦੂਜੀਆਂ ਬਿਮਾਰੀਆਂ ਕਦੇ ਨਾ ਕਦੇ ਆਉਣੀ ਹੁੰਦੀ ਆ,
ਹਾਂ ਜੀ, ਹਾਂ, ਇਹ ਸੀ। ਹਾਂ ਜੀ, ਜਦੋਂ ਹੁਣ ਪਸ਼ੂ ਆਪਣਾ ਲੰਬਾ ਚਿਰ ਗੱਭਣ ਨਹੀਂ ਹੁੰਦਾ, ਉਹ ਪੱਲੋਂ ਖਾਣ ਲੱਗ ਜਾਂਦਾ।
ਪੱਲੇ ਖਾਂਦਾ ਬਿਲਕੁਲ।
ਜਦੋਂ ਆਪਣਾ 2 ਮਹੀਨਿਆਂ 'ਚ ਗੱਭਣ ਹੋ ਜੇ, ਜਦੋਂ ਨੂੰ ਹਟੂਗਾ ਉਦੋਂ ਨੂੰ ਦੁਬਾਰੇ ਸੂਣ ਵਾਲਾ ਹੋ ਜਾਂਦਾ ਹੈ।
ਹਾਂ ਹਾਂ ਹਾਂ,
ਹਾਂ, ਠੀਕ ਹੈ ਜੀ। ਜੇ ਕਿਸੇ ਆਪਣੇ ਭੈਣ ਭਾਈ ਪੁੱਛਦੇ ਆ ਆਪਾਂ ਨੂੰ ਫੋਨ ਕਰਕੇ, ਇੱਧਰੋਂ ਮੋਗੇ ਕੰਨਿਓ ਵੀ ਫੋਨ ਆਉਂਦੇ ਹੁੰਦੇ ਨੇ, ਅਤੇ ਉਦੋਂ ਵੀ ਆਪਾਂ ਦੱਸਿਆ ਪਹਿਲਾਂ ਵੀ ਫੋਨ 'ਤੇ ਵੀ ਅੱਜ ਆਪਾਂ ਵੀਡੀਓ ਪਾਤੀ, ਅਤੇ ਤੁਸੀਂ ਵੈਦ ਸਾਹਿਬ ਕੋਲ ਆ ਕੇ ਇੱਥੇ ਜਦੋਂ ਮਰਜ਼ੀ ਦਵਾਈ ਲਿਜਾ ਸਕਦੇ ਹੋ, ਅਤੇ ਜਦੋਂ ਮਰਜ਼ੀ ਆਇਓ, ਫੁੱਲ ਰਿਜ਼ਲਟ ਆ, ਸਾਨੂੰ ਫੁੱਲ ਰਿਜ਼ਲਟ ਮਿਲਿਆ।
ਮੇਰੇ ਬੱਚੇ ਕਹਿ ਰਹੇ ਕਹਿੰਦੇ ਪਾਪਾ ਵੀਡੀਓ ਬਣਾ ਕੇ ਪਾਇਆ ਕਰਦੇ ਤੁਹਾਡੀਆਂ ਤੁਹਾਡੀਆਂ।
ਅਤੇ ਇਹੋ ਜਿਹੀ ਗੱਲ ਨਹੀਂ ਹੈਗੀ, ਆਪਾਂ ਕਈ ਮੈਸਾਂ ਦੇ 10 ਮੈਸਾਂ ਦੇ ਲਾਇਆ ਵੈਦ ਸਾਹਿਬ ਜੀ ਦਾ।
ਮੈਂ ਕਿਹਾ ਕੰਮ ਤਾਂ ਮੇਰੇ ਕੋਲ ਪਹਿਲਾਂ ਹੀ ਵਾਧੂ ਆ, ਤੇ ਵੀਡੀਓ ਤਾਂ ਹੁਣ ਸਾਰੇ ਵੀਡੀਓ ਹੀ ਨੇ, ਜਿਹੜਾ ਦੂਜਾ ਦੂਜੇ ਨੂੰ ਦੱਸਦਾ ਭੇਜੀ ਜਾਂਦਾ।
ਅਤੇ ਆਪਾਂ ਵਰਤੀ ਆਪ ਦਵਾਈ ਦਾ ਪਹਿਲਾਂ ਲੈ ਕੇ ਗਏ ਸੀ, ਆਪਾਂ ਨੂੰ ਕੋਈ ਕੋਈ ਪਸ਼ੂ ਰਿਪੀਟ ਪਸ਼ੂਆਂ ਦੇ ਲਾਈ ਸੀ ਆਪਾਂ, ਦੋ ਦੋ ਤਿੰਨ ਤਿੰਨ ਵਾਰੀ ਟੀਕੇ ਭਰਾਤੇ ਸੀ ਅਤੇ ਮੁੜ ਕੇ ਨਹੀਂ ਉਹ ਪ੍ਰੋਬਲਮ ਪਈ। ਅੱਜ ਫੇਰ ਲੈਣ ਆਏ ਆਪਾਂ, ਮੈਂ ਆਖਿਆ ਵੀ ਚੱਲ ਵੀਡੀਓ ਬਣਾ ਦਈਏ ਅਤੇ ਹੋਰ ਭੈਣ ਭਾਈ ਦਾ ਕਿਸੇ ਦਾ ਨਾ ਫਾਇਦਾ ਹੋ ਜਾਂਦਾ, ਅਤੇ ਅੱਜ ਆਪਾਂ ਵੀ ਲੈ ਕੇ ਗਏ ਹਾਂ।
ਜਿਹੜੇ ਸੈੱਲ ਘਟ ਜਾਂਦੇ ਨੇ, ਬੁਖਾਰ ਹੋ ਜਾਂਦਾ, ਉਹਦੇ ਕੋਲ ਆਪਣੇ ਕੋਲ ਐਨ ਪੇਟ ਪਤਾ ਲੱਗ ਬੁਖਾਰ ਚਾਹੀ ਕੋਈ ਮਰਜ਼ੀ ਹੋਵੇ,
ਅਤੇ ਠੀਕ ਹੈ ਜੀ, ਠੀਕ ਹੈ ਜੀ। ਆਹ ਸੈੱਲ ਨਹੀਂ ਵੱਧਦੇ ਜਾਂ?
ਹਾਂ ਸੈੱਲ ਨਹੀਂ ਵੱਧਦੇ।
ਠੀਕ ਹੈ ਜੀ। ਸਾਰੇ ਕਾਸੇ ਦਾ ਜੀ ਵੈਦ ਸਾਹਿਬ ਫੁੱਲ ਗਰੰਟੀ 'ਤੇ ਦਵਾਈ ਦਿੰਦੇ ਨੇ।
ਜਦੋਂ ਡਾਕਟਰ ਹੱਥ ਖੜੇ ਕਰਦਾ ਉਹਦਾ ਐਨ ਤਸੱਲੀ।
ਤੁਹਾਨੂੰ ਦੁਬਾਰੇ ਲੋਕੇਸ਼ਨ ਫੇਰ ਦਿਖਾ ਦਿੰਦੇ ਹਾਂ। ਆਹ ਹੰਡਿਆਏ ਕੰਨਿਓ ਰੋਡ ਆਉਂਦਾ, ਆਹ ਗੁਰੂ ਘਰ ਹੈ, ਅਤੇ ਇੱਧਰ ਬਰਨਾਲੇ ਨੂੰ ਸੜਕ ਜਾਂਦੀ ਹੈ, ਸਾਹਮਣੇ ਦੁਕਾਨ ਹੈ ਆਹ ਲੱਗਿਆ ਹੋਇਆ। ਤਾਂ ਜਦੋਂ ਮਰਜ਼ੀ ਆਇਓ ਅਤੇ ਆ ਕੇ ਦਵਾਈ ਲਿਜਾ ਸਕਦੇ ਹੋ। ਸਾਹਮਣੇ ਆ ਫੋਨ ਨੰਬਰ ਹੈ ਵਿੱਚ। ਸਤਿ ਸ੍ਰੀ ਅਕਾਲ।